ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਿਸਾਨਾਂ ਤੋਂ, ਜਿੱਥੇ ਕਿਸਾਨ ਆਗੂਆਂ ਵੱਲੋਂ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਦੋਵੇਂ ਬਾਰਡਰਾਂ ਦੇ ਉੱਤੇ ਮੋਰਚਾ ਲਾਇਆ ਹੋਇਆ ਤੇ ਹੁਣ ਕਿਸਾਨਾਂ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਵੀ ਕੀਤਾ ਜਾ ਰਿਹਾ ਹੈ। ਸੋ ਕਿਸਾਨ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਟੋਲ ਪਲਾਜ਼ੇ ਅਤੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਮੋਰਚਾ ਖੋਲ ਸਕਦੇ ਨੇ, ਯਾਨੀ ਕਿ ਆਉਣ ਵਾਲੀ ਛੱਬੀ ਤਰੀਕ ਨੂੰ ਪੰਜ ਥਾਵਾਂ ਦੇ ਉੱਤੇ ਟੋਲ ਪਲਾਜ਼ਿਆਂ ਦੇ ਉੱਤੇ ਪ੍ਰਦਰਸ਼ਨ ਕਰਨ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਕਿਸਾਨਾਂ ਨੇ ਕਿਹਾ ਕਿ ਇਹ ਅਹਿਮ ਫੈਸਲਾ ਜਿਹੜਾ ਦੋਵੇਂ ਜਥੇਬੰਦੀਆਂ ਵੱਲੋਂ ਲਿਆ ਗਿਆ। ਉੱਥੇ ਹੀ ਕਿਸਾਨ ਨੇਤਾ ਹਰਦੋ ਝੰਡੇ ਦਾ ਅਹਿਮ ਬਿਆਨ ਹੈ ਜਿਹੜਾ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋਨੇ ਫੋਰਮਾਂ ਦੇ ਵਿੱਚ ਸ਼ਾਮਿਲ ਕਿਸਾਨ ਜਥੇਬੰਦੀਆਂ ਪੂਰੀ ਤਰ੍ਹਾਂ ਇਕਜੁੱਟ ਨੇ ਤੇ ਅਸੀਂ ਮੋਰਚੇ ਦੇ ਵਿੱਚ ਘੁਸਪੈਠ ਕਰ ਚੁੱਕੇ ਆਰਐਸਐਸ ਦੇ ਬੰਦਿਆਂ ਦੀ ਵੀ ਪਹਿਚਾਣ ਕਰਾਂਗੇ।
ਅਨਮਿਊਟ ਉੱਤੇ ਜੁੜੇ ਹੋ ਤੁਸੀਂ ਤਾਂ ਸਾਡੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਹਰਦੋ ਝੰਡੇ ਦੀ। ਅੱਜ ਬਹੁਤ ਅਹਿਮ ਪ੍ਰੋਗਰਾਮ ਛੱਬੀ ਜਨਵਰੀ ਨੂੰ ਲੈ ਕੇ ਦਿੱਤੇ ਗਏ ਨੇ। ਕਿਹੜੇ ਕਿਹੜੇ ਪ੍ਰੋਗਰਾਮ ਨੇ, ਕੀ ਕੀ ਰੂਪਰੇਖਾ ਰਹਿਣ ਵਾਲੀ ਹੈ, ਕਾਕਾ ਸਿੰਘ ਕੋਟਲਾ ਨੇ ਬਿਆਨ ਕੀਤਾ, ਪਰ ਅਸੀਂ ਥੋੜਾ ਜਿਹਾ ਵੱਖਰਾ ਪੁੱਛਣਾ। ਛੱਬੀ ਵਾਲੇ ਐਕਸ਼ਨ ਜਿਹੜੇ ਨੇ, ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਆਪਣੇ ਟੋਲ ਪਲਾਜ਼ੇ ਨੇ ਜਿਹੜੇ, ਉਹਨਾਂ ਉੱਤੇ ਵੀ ਐਕਸ਼ਨ ਕਰਨਗੇ ਤੁਹਾਡੀਆਂ ਜਿਹੜੀਆਂ ਅੰਦੋਲਨਕਾਰੀ ਕਿਸਾਨ ਜਥੇਬੰਦੀਆਂ ਨੇ, ਕੀ ਇਹਨਾਂ ਉੱਤੇ ਪੈਰਲਲ ਐਕਸ਼ਨ ਜਾਰੀ ਰਹਿਣਗੇ ਬਾਅਦ ਦੇ ਵਿੱਚ? ਜਿਸ ਤਰ੍ਹਾਂ ਦੇ ਦੀ ਗੱਲ ਆਈ ਹੈ ਕਿ ਟੋਲ ਪਲਾਜ਼ਿਆਂ ਨੂੰ ਦੱਬਿਆ ਜਾ ਸਕਦਾ, ਟੋਲ ਪਲਾਜ਼ੇ ਜਿਸ ਤਰ੍ਹਾਂ ਪਹਿਲਾਂ ਵੀ ਵੀਹ ਸੌ ਇੱਕੀ ਵਾਲੇ ਅੰਦੋਲਨ ਤੋਂ ਪਹਿਲਾਂ ਜਿਹੜੇ ਟੋਲ ਪਲਾਜ਼ੇ ਸੀ ਉਹ ਇੱਕਦਮ ਬੰਦ ਕਰ ਦਿੱਤੇ ਗਏ ਸੀ, ਇਸ ਤਰ੍ਹਾਂ ਦਾ ਐਕਸ਼ਨ ਵੀ ਆ ਸਕਦਾ ਜਥੇਬੰਦੀਆਂ ਦਾ?
ਨਹੀਂ, ਦੇਖੋ, ਹਾਲ ਫਿਲਹਾਲ ਜਿਹੜਾ ਵਾ ਦੋਨਾਂ ਮੋਰਚਿਆਂ ਵੱਲੋਂ ਜੋ ਛੱਬੀ ਦਾ ਪ੍ਰੋਗਰਾਮ ਆ, ਜੋ ਪੰਜ ਜਗ੍ਹਾ ਦੱਸੀਆਂ ਗਈਆਂ ਨੇ, ਉਹ ਇੱਕ ਦਿਨ ਦਾ ਪ੍ਰੋਗਰਾਮ ਆ। ਔਰ ਉਸ ਤੋਂ ਅੱਗੇ ਦੇਖੋ, ਜਿੰਨਾ ਚਿਰ ਅੰਦੋਲਨ ਚੱਲ ਰਿਹਾ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਮੋਰਚੇ ਨੂੰ ਦਿੱਤੇ ਜਾਂਦੇ ਨੇ। ਕੁਝ ਐਕਸ਼ਨ ਪ੍ਰੋਗਰਾਮ ਹੁੰਦੇ ਨੇ, ਕੁਛ ਕੀ ਨਾਲ ਦਾ ਜਿਹੜੇ ਸਰਕਾਰ ਨੂੰ ਚੇਤਾਵਨੀ ਤੌਰ ਤੇ ਹੁੰਦੇ ਨੇ। ਉਹ ਸਾਰੇ ਪ੍ਰੋਗਰਾਮ ਤੁਹਾਨੂੰ ਜਿਹੜੇ ਨੇ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣਗੇ, ਕਿਉਂਕਿ ਸਾਡੀ ਲੜਾਈ ਜਿਹੜੀ ਆ ਮੰਗਾਂ ਮੰਨੇ ਜਾਣ ਤੱਕ ਜਾਰੀ ਆ, ਨਾ ਕਿ ਇੱਕ ਸਟੈਪ ਚੜ੍ਹੇ ਆਪਾਂ। ਸਰ ਚਿੱਠੀ ਆਉਣਾ ਜਿਹੜਾ ਵਾ, ਮੀਟਿੰਗ ਦਾ ਸੱਦਾ ਆਉਣਾ ਜਿਹੜਾ ਵਾ, ਉਹ ਇੱਕ ਇੱਕ ਪੌੜੀ ਸਮਝ ਲਓ ਆਪਾਂ ਚੜ੍ਹੇ ਆ, ਹਾਲੇ ਹੋਰ ਬੜੀਆਂ ਪੌੜੀਆਂ ਚੜ੍ਹਦੀਆਂ ਨੇ ਔਰ ਉਹ ਜਿੰਨਾ ਚਿਰ ਪੌੜੀਆਂ ਚੜ੍ਹਦੇ ਜਾਣਾ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਮੋਰਚਿਆਂ ਨੂੰ ਦਿੱਤਾ ਜਾਊਗਾ ਉਦੋਂ।
ਸਰਵਣ ਸਿੰਘ ਪੰਧੇਰ ਦਾ ਅੱਜ ਇੱਕ ਅਹਿਮ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮੁੜ ਅੰਦੋਲਨ ਦੇ ਵਿੱਚ ਲਿਆਉਣ ਲਈ ਆਪਣਾ ਜਿਹੜਾ ਮਰਨ ਵਰਤ ਹੈ ਤੋੜ ਦੇਣਾ ਚਾਹੀਦਾ। ਇਹਨੂੰ ਇਸ ਇਸ ਗੱਲ ਨੂੰ ਕਿਵੇਂ ਵੇਖਦੇ ਹੋ ਕਿ ਤਾਲਮੇਲ ਨਹੀਂ ਬੈਠਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਬਿਆਨ ਆ ਜਾਂਦੇ ਨੇ?
ਨਹੀਂ, ਦੇਖੋ, ਪਿਛਲੇ ਤੇਰਾਂ ਮਹੀਨੇ 'ਚ ਬੜੀ ਵਾਰੀ ਆਪਾਂ ਪ੍ਰੈਸ ਤੋਂ ਜਾਂ ਹੋਰ ਪ੍ਰੈਸ ਦੇ ਮਾਧਿਅਮ ਤੋਂ ਸੁਣਦੇ ਰਹੇ ਹਾਂ। ਇਹਨਾਂ ਦੇ ਪ੍ਰੈਸ ਨੇ ਗੱਲ ਕਹੀ ਆ, ਪ੍ਰੈਸ ਦੇ ਮਾਧਿਅਮ ਤੋਂ ਬਿਆਨ ਲੋਕਾਂ ਦੇ ਆਉਂਦੇ, ਮੋਰਚਾ ਟੁੱਟ ਗਿਆ, ਇਹ ਹੋ ਗਿਆ, ਉਹ ਇਸ ਤਰ੍ਹਾਂ ਹੋ ਗਿਆ। ਕਦੀ ਵੀ ਇਹੋ ਜਿਹੀ ਗੱਲ ਨਹੀਂ ਆ। ਜਿਸ ਦਿਨ ਸੱਦਾ ਆਇਆ ਸੀ ਮੀਟਿੰਗ ਦਾ, ਪੰਧੇਰ ਉਸ ਦਿਨ ਵੀ ਨਾਲ ਸਾਡੇ ਪੂਰਾ ਫੋਰਮ ਸੀ ਉਹਨਾਂ ਦਾ ਸਾਡੇ ਨਾਲ।
ਉਸ ਤੋਂ ਬਾਅਦ ਜਿਹੜਾ ਅੱਜ ਦਾ ਪ੍ਰੋਗਰਾਮ ਆਇਆ, ਅੱਜ ਵੀ ਸਵੇਰੇ ਉਹਨਾਂ ਮੈਨੂੰ ਪਹਿਲਾਂ ਸਾਰੀ ਸਾਡਾ ਮੇਰੇ ਨਾਲ ਮੀਟਿੰਗ ਕਰਕੇ, ਅਸੀਂ ਦੇਖੋ ਚਾਰ ਮੈਂਬਰੀ ਕਮੇਟੀ ਬਣਾਈ ਆ ਕੋਆਰਡੀਨੇਸ਼ਨ ਦੀ, ਦੋ ਉਹਨਾਂ ਵੱਲੋਂ ਦੋ ਸਾਡੇ ਵੱਲੋਂ ਨੇ। ਉਹ ਪ੍ਰੋਗਰਾਮ ਜੋ ਸੈੱਟ ਕੀਤਾ ਉਹ ਆਲਰੇਡੀ ਸੀਗਾ, ਉਹਦਾ ਪ੍ਰੋਗਰਾਮ ਪਹਿਲਾਂ ਸੈੱਟ ਕੀਤਾ, ਉਹ ਸਭ ਮੇਰੇ ਨਾਲ ਸਾਂਝਾ ਕੀਤਾ ਕਿ ਆਹ ਅਸੀਂ ਪੀਸੀ ਕਰਨ ਲੱਗੇ ਹਾਂ। ਉਹ ਜਿਹੜੀ ਅਪੀਲ ਉਹਨਾਂ ਡੱਲੇਵਾਲ ਸਾਹਿਬ ਨੂੰ ਕੀਤੀ, ਦੇਖੋ ਸਰਵਣ ਸਿੰਘ ਪੰਧੇਰ ਜਿਹੜੇ ਆ ਸਾਡੇ ਮੋਰਚੇ ਦੇ ਅਹਿਮ ਨੇਤਾ ਨੇ, ਜਗਜੀਤ ਸਿੰਘ ਡੱਲੇਵਾਲ ਔਰ ਸਰਵਣ ਸਿੰਘ ਪੰਧੇਰ ਦੋ ਪ੍ਰਮੁੱਖ ਨੇਤਾ ਨੇ ਇਸ ਮੋਰਚੇ ਦੇ, ਔਰ ਦੋਨਾਂ ਪ੍ਰਮੁੱਖ ਨੇਤਾਵਾਂ ਦਾ ਉਸ ਮੀਟਿੰਗ ਵਿੱਚ ਸ਼ਾਮਲ ਹੋਣਾ ਬੜਾ ਜ਼ਰੂਰੀ ਆ। ਉਹਦੇ ਵਿੱਚੋਂ ਜਿਹੜੀ ਉਹਦੀ ਅਪੀਲ ਆਈ ਆ ਕੇ ਐਮ ਐਮ ਵੱਲੋਂ, ਉਹ ਜ਼ਰੂਰ ਆਈ ਆ ਕਿ ਵੀ ਡੱਲੇਵਾਲ ਸਾਹਿਬ ਜਿਹੜਾ ਵਾ ਆਪਣਾ ਮਰਨ ਵਰਤ ਖਤਮ ਕਰਕੇ ਉਹ ਖਾਣਾ ਪੀਣਾ ਸ਼ੁਰੂ ਕਰਨ ਔਰ ਜਿਹੜਾ ਵਾ ਸਿਹਤਯਾਬ ਹੋ ਕੇ ਜਿਹੜਾ ਚੌਦਾਂ ਵਾਲੀ ਮੀਟਿੰਗ ਜਾਣ। ਤੇ ਉਹ ਕੱਲ੍ਹ ਸਾਡੇ ਕੇਡਰ ਵੱਲੋਂ ਜਦੋਂ ਆਪਾਂ ਇਹ ਅਪੀਲ ਕੀਤੀ ਸੀ, ਬਹੁਤ ਸਾਰੇ ਸਾਡੇ ਸੱਜਣਾਂ ਦੇ ਫੋਨ ਆਏ ਸੀ, ਇਕੱਲੀ ਮੈਡੀਕਲ ਏਡ ਨਹੀਂ, ਮਰਨ ਵਰਤ ਜਿਹੜਾ ਵਾ ਉਹਨੂੰ ਤੋੜ ਦਿਓ, ਖਾਣਾ ਖਾਣਾ ਸ਼ੁਰੂ ਕਰ ਦਿਓ। ਲੇਕਿਨ ਜੋ ਜਗਜੀਤ ਸਿੰਘ ਡੱਲੇਵਾਲ ਜਿਸ ਜਿਸ ਦ੍ਰਿੜ ਇਰਾਦੇ ਨਾਲ ਬੈਠੇ ਹੋਏ ਨੇ, ਉਹਨਾਂ ਦਾ ਇੱਕ ਸੀਗਾ, ਮੈਂ ਤੁਹਾਡੀ ਇੱਕ ਬੇਨਤੀ ਮੰਨ ਲਈ ਆ। ਕਾਕਾ ਸਿੰਘ ਨੂੰ ਤਿੰਨ ਵਾਰੀ ਅੰਦਰ ਬੁਲਾਇਆ ਸੀ, ਦੋ ਵਾਰੀ ਅਧਿਕਾਰੀ ਅੰਦਰ ਗਏ ਨੇ, ਤਿੰਨ ਵਾਰੀ, ਠੀਕ ਆ ਨਾ। ਸਿਰਫ ਇਸੇ ਗੱਲ ਨੂੰ ਮਨਾਉਣਾ ਚਾਹੁੰਦਾ ਕਿ ਵੀ ਬਿਲਕੁਲ ਇਸ ਗੱਲ ਤੇ ਮੈਂ ਸਹਿਮਤ ਨਹੀਂ ਗਾ, ਮੈਡੀਕਲ ਏਡ ਮੈਂ ਜ਼ਰੂਰ ਲੈ ਲੂੰਗਾ ਸੰਗਤ ਦੇ ਕਹਿਣ ਦੇ ਉੱਪਰ, ਲੇਕਿਨ ਮੈਂ ਕਦੀ ਵੀ ਆਪਣਾ ਮਰਨ ਵਰਤ ਜਿਹੜਾ ਵਾ ਮੰਗਾਂ ਮੰਨੇ ਜਾਣ ਤੱਕ ਨਹੀਂ ਛੱਡੂੰਗਾ।
ਇੱਕ ਉਹਨਾਂ ਨੇ ਕਿਹਾ ਕਿ ਚੌਦਾਂ ਤਰੀਕ ਦੀ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਹੈ ਉਸ ਨੂੰ ਪਹਿਲਾਂ ਲਿਆਉਣਾ ਚਾਹੀਦਾ, ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਸ ਨੂੰ ਲੈ ਕੇ ਮੀਟਿੰਗ ਜਿਹੜੀ ਆ ਪਹਿਲਾਂ ਕੀਤੀ ਜਾਣੀ ਚਾਹੀਦੀ ਹੈ। ਕਿ ਇੱਥੋਂ ਵੀ ਕੋਈ ਇਸ ਤਰ੍ਹਾਂ ਦਾ ਐਲਾਨ ਤੁਸੀਂ ਅੱਜ ਤਾਂ ਕੀਤਾ ਨਹੀਂ, ਪਰ ਸ਼ੰਭੂ ਤੋਂ ਆ ਰਿਹਾ ਇਸ ਤਰ੍ਹਾਂ ਦਾ ਐਲਾਨ, ਜਿਹੜਾ ਅਪੀਲ ਜਿਹੜੀ ਕਹਿ ਲਿਆ ਜਾਵੇ ਕੇਂਦਰ ਨੂੰ ਜਿਹੜੀ ਆ ਉਹ ਕੀਤੀ ਗਈ ਹੈ ਕਿ ਉਹ ਮੀਟਿੰਗ ਪਹਿਲਾਂ ਰੱਖੀ ਜਾਣੀ ਚਾਹੀਦੀ।
ਦੇਖੋ ਇਹ ਅਪੀਲ ਜਿਹੜੀ ਹੈ ਨਾ ਉਸ ਦਿਨ ਹੀ ਆਪਾਂ ਅਠਾਰਾਂ ਤਰੀਕ ਨੂੰ ਰੱਖੀ ਸੀ ਸਰਵਣ ਸਿੰਘ ਪੰਧੇਰ ਵੱਲੋਂ। ਉੱਥੇ ਪ੍ਰਸ਼ਾਸਨ ਦੇ ਸਾਹਮਣੇ ਜੋ ਕੇਂਦਰੀ ਦੇ ਜਨਰਲ ਸੈਕਟਰੀ ਆਏ ਸੀ ਐਗਰੀਕਲਚਰ ਮੰਤਰਾਲੇ ਤੋਂ, ਉਹਨਾਂ ਸਾਹਮਣੇ ਦੋ ਤਿੰਨ ਅਪੀਲਾਂ ਰੱਖੀਆਂ ਸੀ। ਇੱਕ ਅਪੀਲ ਸੀ ਕਿ ਮੀਟਿੰਗ ਜਲਦੀ ਤੋਂ ਜਲਦੀ ਕੀਤੀ ਜਾਵੇ, ਠੀਕ ਹੈ। ਸੈਕਿੰਡ ਮੀਟਿੰਗ ਜਿਹੜਾ ਉਹਦਾ ਆਪਾਂ ਇੰਤਜ਼ਾਰ ਕਰ ਸਕਦੇ ਹਾਂ, ਡੱਲੇਵਾਲ ਸਾਹਿਬ ਦੇ ਸ਼ਾਮਲ ਹੋਏ ਨੇ। ਇੱਕ ਫਸਟ ਮੀਟਿੰਗ ਜਿਹੜੀ ਜਲਦੀ ਕੱਲ੍ਹ ਪਰਸੋਂ ਹੀ ਕੀਤੀ ਜਾਵੇ, ਇੱਥੋਂ ਤੱਕ ਕਹਿਤਾ ਸੀਗਾ। ਔਰ ਦੂਜਾ ਸੀਗਾ ਕਿ ਮੀਟਿੰਗ ਜਿਹੜੀ ਆ ਉਹ ਤੁਸੀਂ ਹੁਣ ਭਾਵੇਂ ਦਿੱਲੀ ਸਾਨੂੰ ਦੇ ਦਿਓ, ਸਾਨੂੰ ਦਿੱਲੀ ਜ਼ਿਆਦਾ ਮਤਲਬ ਮੁਨਾਸਬ ਲੱਗਣਾ ਕਿ ਪੂਰੇ ਦੇਸ਼ ਦਾ ਮਸਲਾ ਵਾ ਤੇ ਉੱਥੇ ਮੀਟਿੰਗ ਹੋਵੇ, ਉੱਥੇ ਜਿਹੜਾ ਸਾਰੀਆਂ ਜਿਹੜੀਆਂ ਜਥੇਬੰਦੀਆਂ ਸਾਡੀਆਂ ਪੂਰੇ ਦੇਸ਼ ਚੋਂ ਕਈ ਆਗੂ ਹੋਣੇ ਨੇ, ਉਹ ਉੱਥੇ ਸਹੀ ਤਰੀਕੇ ਨਾਲ ਸ਼ਾਮਲ ਹੋ ਸਕਦੇ ਨੇ। ਇਹ ਅਪੀਲ ਉਸ ਦਿਨ ਸੀਗੀ, ਭਾਵੇਂ ਪੀਸੀ 'ਚ ਅੱਜ ਉਹਨਾਂ ਕਿਹਾ, ਉਸੇ ਦਿਨ ਦੋ ਤਿੰਨ ਅਪੀਲਾਂ ਆਪਾਂ ਪ੍ਰਸ਼ਾਸਨ ਨੂੰ ਕੀਤੀਆਂ ਸੀਗੀਆਂ।
ਇੱਕ ਅਹਿਮ ਉਹਨਾਂ ਨੇ ਹੋਰ ਗੱਲ ਕਹੀ ਹੈ ਕਿ ਮੋਰਚੇ ਨੂੰ ਤੋੜਨ ਦੇ ਲਈ, ਵੱਖ-ਵੱਖ ਕਰਨ ਦੇ ਲਈ ਕੁਝ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਲੱਗੇ ਹੋਏ ਨੇ ਤੇ ਕੁਝ ਆਰਐਸਐਸ ਦੇ ਵਰਕਰ ਜਿਹੜੇ ਨੇ ਉਹ ਮੋਰਚੇ 'ਚ ਸ਼ਾਮਲ ਨੇ। ਇਹਦੇ ਬਾਰੇ ਤੁਹਾਡੇ ਕਹਿਣਾ?
ਹਾਂ ਦੇਖੋ ਸਾਡੇ ਧਿਆਨ 'ਚ ਇਹ ਗੱਲ ਨਹੀਂ ਆਈ, ਲੇਕਿਨ ਜਦੋਂ ਇਹ ਧਿਆਨ 'ਚ ਮੇਰੇ ਗੱਲ ਸਵੇਰੇ ਲਿਆਂਦੀ ਗਈ ਆ ਤੇ ਉਹਦੇ ਵਾਸਤੇ ਜਿਹੜਾ ਆਪਾਂ ਜਦੋਂ ਮੀਟਿੰਗ ਬੈਠਾਂਗੇ, ਜੋ ਕਿਉਂਕਿ ਜਿਹੜੇ ਗੱਲਾਂ ਜਿਹੜੀਆਂ ਆਈਆਂ ਹੋਣਗੀਆਂ, ਪ੍ਰੂਫ ਆਏ ਹੋਣਗੇ ਉਹਨਾਂ ਕੋਲ ਇਹੋ ਜਿਹੀਆਂ ਗੱਲਾਂ ਦੇ ਵੀ ਕਿਹੜਾ ਆਗੂ ਜਾਂ ਕਿਹੜੇ ਆਰਐਸਐਸ ਦਾ ਨੇਤਾ ਜਾਂ ਕਿਹੜਾ ਅਫਸਰ ਜਿਹੜਾ ਵਾ ਇਹੋ ਜਿਹੇ ਕੰਮ 'ਚ ਲੱਗਾ ਹੋਇਆ ਵਾ, ਉਹ 'ਤੇ ਵਿਚਾਰ ਵਟਾਂਦਰਾ ਦੋਨੋਂ ਫੋਰਮ ਬੈਠ ਕੇ ਕਰਨਗੇ। ਔਰ ਇਹੋ ਜਿਹੀ ਕੋਈ ਗੱਲ ਨਹੀਂ। ਇੱਕ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਸਾਰੇ ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਪਿਛਲੇ ਸਾਢੇ ਗਿਆਰਾਂ ਮਹੀਨੇ ਲਗਭਗ ਹੋਣ ਵਾਲੇ ਹੋ ਗਏ ਸਾਡੇ ਮੋਰਚੇ ਨੂੰ। ਇਹ ਦੋਨੋਂ ਮੋਰਚੇ ਫੈਵੀਕੋਲ ਦੇ ਜੋੜ ਵਾਂਗੂ ਜੁੜੇ ਹੋਏ ਨੇ। ਗੱਲਾਂ ਨਿਕਲਦੀਆਂ ਨੇ, ਫਿਰ ਦੱਬ ਜਾਂਦੀਆਂ ਨੇ, ਨਿਕਲਦੀਆਂ ਨੇ, ਦੱਬ ਜਾਂਦੀਆਂ ਨੇ। ਇਹ ਜਿਹੜਾ ਵਾ ਇਹ ਇੱਕ ਸੁਭਾਵਿਕ ਇੱਕ ਪ੍ਰੋਸੀਜਰ ਹੁੰਦਾ ਵਾ ਕਿ ਕਿਤੇ ਮਾੜਾ ਜਿਹਾ ਲੱਗਾ ਕਿ ਆਗੂ ਇੱਧਰ ਚਲੇ ਗਿਆ, ਆਪਣੇ ਕੰਮ ਤੇ ਚਲੇ ਗਿਆ, ਦੋ ਦਿਨ ਘਰ ਚਲੇ ਗਿਆ, ਉਹ ਕਹਿਣਾ ਜੀ ਉਹ ਰੁੱਸ ਕੇ ਚਲੇ ਗਿਆ। ਗੱਲ ਹੋਰ ਹੁੰਦੀ ਆ। ਹੁਣ ਅੱਜ ਦੇਖੋ, ਅੱਜ ਗਿਣਤੀ ਆਪਾਂ ਇੱਥੇ ਥੋੜ੍ਹੀ ਘੱਟ ਕਰਤੀ ਹੈ। ਪਿਛਲੇ ਪਚਵੰਜਾ ਦਿਨ ਤੋਂ ਸਾਡੇ ਵਲੰਟੀਅਰ ਜਿਹੜੇ ਆ ਲਗਾਤਾਰ ਬਾਰਿਸ਼ ਵਿੱਚ, ਧੁੰਦ ਵਿੱਚ ਪਹਿਰਾ ਦੇ ਰਹੇ ਸੀ, ਔਰ ਜਦੋਂ ਇਹ ਖਤਰਾ ਟਲ ਗਿਆ ਸਾਡਾ ਜਿਹੜਾ ਪੁਲਿਸ ਦੇ ਚੱਕਣ ਦਾ ਸੀ, ਉਦੋਂ ਅਸੀਂ ਥੋੜ੍ਹੀ ਜਿਹੀ ਢਿੱਲ ਜਿਹੜੀ ਆ ਉਹ ਦੇਤੀ ਆ ਕਿ ਆਪਣੇ ਆਪਣੇ ਕਰੀ ਕੰਮਾਂ ਕਾਰਾਂ ਨੂੰ ਜਿਹੜਾ ਵਾ ਘਰ ਜਾ ਕੇ ਦੇਖ ਲਓ, ਕਿ ਅਗਲੇ ਪ੍ਰੋਗਰਾਮ ਫਿਰ ਵੱਡੇ ਆਉਣ ਵਾਲੇ ਨੇ। ਜਿਹੜਾ ਉਹਨਾਂ ਦੇ ਪ੍ਰੋਗਰਾਮ ਆਉਣਗੇ ਉਹ ਵੱਡੇ ਆਉਣੇ ਨੇ ਪ੍ਰੋਗਰਾਮ, ਠੀਕ ਹੈ ਨਾ? ਕਿ ਅੰਦੋਲਨ ਜਿਹੜਾ ਵਾ ਇਹ ਬੜਾ ਲੰਬਾ ਚੱਲ ਸਕਦਾ ਵਾ, ਸਾਡੇ ਪ੍ਰੋਗਰਾਮ ਵੀ ਲੰਬੇ ਚੱਲ ਸਕਦੇ ਨੇ। ਇਸ ਕਰਕੇ ਆਪਾਂ ਜਿਹੜਾ ਹੁਣ ਸਿਸਟਮ ਜਿਹੜਾ ਸਾਨੂੰ ਡਰ ਸੀ, ਜਿਹਦੇ ਕਰਕੇ ਪਹਿਰੇ ਲੱਗੇ ਹੋਏ ਸੀ, ਉਹ ਡਰ ਸਾਡਾ ਹਟ ਗਿਆ। ਤਾਂ ਕਿ ਥੋੜ੍ਹੀ ਜਿਹੀ ਰਿਲੈਕਸ ਜਿਹੜੀ ਨਾਕਿਆਂ 'ਤੇ ਉਹ ਰਿਲੈਕਸ ਦੇ ਦਿੱਤੀ ਵੀ ਜਿਹੜਾ ਆਉਂਦਾ ਵਾ ਆਉਣ ਦਿਓ, ਚੈੱਕ ਜ਼ਰੂਰ ਕਰ ਲਓ, ਲੇਕਿਨ ਇਹ ਹੈ ਕਿ ਰੋਕੋ ਨਾ ਕਿਸੇ ਨੂੰ।
ਇੱਕ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਧਾਨ ਆਏ ਨੇ ਤਰਸੇਮ ਸਿੰਘ ਜੀ, ਉਹਨਾਂ ਨੇ ਕਿਹਾ ਵੀ ਸਾਡੀ ਖੁੱਲ੍ਹੀ ਹਮਾਇਤ ਹੈ, ਜਿਸ ਤਰ੍ਹਾਂ ਵੀ ਕਿਸਾਨ ਜਥੇਬੰਦੀਆਂ ਸਾਨੂੰ ਕਹਿਣਗੀਆਂ ਅਸੀਂ ਇਹਨਾਂ ਨਾਲ ਡਟ ਕੇ ਖੜਾਂਗੇ। ਛੱਬੀ ਵਾਲੇ ਐਕਸ਼ਨ ਦੇ ਵਿੱਚ ਵੀ ਸਾਡੇ ਕਾਰਕੁਨ ਜਿਹੜੇ ਨੇ ਪੂਰੀ ਤਰ੍ਹਾਂ ਸਾਥ ਦੇਣਗੇ। ਇਸ ਤਰ੍ਹਾਂ ਦੀ ਹਮਾਇਤ ਕਿਸੇ ਹੋਰ ਸਿਆਸੀ ਪਾਰਟੀ ਵੱਲੋਂ ਵੀ ਆਈ ਹੈ?
ਦੇਖੋ, ਬਹੁਤ ਜਥੇਬੰਦੀਆਂ ਦੇ ਜਿਹੜੇ ਆ ਹਮਾਇਤ ਜਿਹੜੀ ਸਾਨੂੰ ਜਿਹੜੀ ਆ ਨਾ ਉਹ ਮਿਲ ਰਹੀ ਆ ਤੇਰਾਂ ਫਰਵਰੀ ਤੋਂ ਲੈ ਕੇ ਅੰਦੋਲਨ ਤੋਂ ਹੁਣ ਤੱਕ। ਭਾਵੇਂ ਸਾਰੇ ਜਥੇਬੰਦੀਆਂ ਦਾ, ਮੁਲਾਜ਼ਮ ਜਥੇਬੰਦੀਆਂ ਦਾ, ਟ੍ਰੇਡ ਜਥੇਬੰਦੀਆਂ ਦਾ, ਸਭ ਦਾ ਧੰਨਵਾਦ ਕਰਦੇ ਹਾਂ। ਜੋ ਪੰਜਾਬ ਵਾਰਸ ਦੇ ਪ੍ਰਧਾਨ ਤਰਸੇਮ ਸਿੰਘ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਮੋਰਚੇ ਨੂੰ। ਦੇਖੋ, ਇਸ ਮੋਰਚੇ ਨੂੰ ਹਰ ਉਹ ਬੰਦਾ ਸਪੋਰਟ ਕਰ ਸਕਦਾ ਜਿਹਨੂੰ ਪੇਟ ਲੱਗਾ ਆ, ਜਿਹੜਾ ਰੋਟੀ ਖਾਂਦਾ ਆ। ਉਹ ਰੋਟੀ ਖਾਣ ਹੁਣ ਪਤਾ ਲੱਗਣ ਲੱਗ ਪਿਆ ਹੌਲੀ ਹੌਲੀ ਕਿ ਕਿਸਾਨ ਤੇ ਬਾਈ ਸੌ ਸੱਤਰ ਨੂੰ ਜਾਂ ਬਾਈ ਸੌ ਨੂੰ ਕਣਕ ਵੇਚ ਕੇ ਫ੍ਰੀ ਹੋ ਗਿਆ, ਦੋ ਹਜ਼ਾਰ ਇੱਕੀ ਸੌ ਨੂੰ ਵੇਚ ਕੇ ਫ੍ਰੀ ਹੋ ਗਿਆ। ਔਰ ਅੱਜ ਕਣਕ ਦਾ ਵਾ ਮੈਨੂੰ ਲੱਗ ਹੁਣ ਪਤਾ ਲੱਗਾ ਵੀ ਛੱਤੀ ਸੈਂਤੀ ਸੌ ਤੋਂ ਉੱਪਰ ਭਾਅ ਹੋ ਗਿਆ ਵਾ। ਉਹ ਤੁਸੀਂ ਆਪੇ ਹੁਣ ਲੋਕਾਂ ਨੂੰ ਪਤਾ ਲੱਗਾ ਵੀ ਮਹਿੰਗਾਈ ਕਿੱਥੇ ਹੋਣ ਦੀ ਔਰ ਕੌਣ ਕਰ ਰਿਹਾ ਔਰ ਪੈਸੇ ਕੌਣ ਖਾ ਰਿਹਾ। ਇਹ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜੂਗਾ। ਇਸ ਇਸ ਕਰਕੇ ਜਿਹੜਾ ਵਾ ਮੈਨੂੰ ਲੱਗਦਾ ਕਿ ਅੰਦੋਲਨ ਨਾਲ ਹਰ ਉਹ ਬੰਦਾ ਜੁੜੂਗਾ ਜਿਹਨੇ ਰੋਟੀ ਖਾਣੀ ਆ। ਹੌਲੀ ਹੌਲੀ ਜਿਉਂ ਜਿਉਂ ਜਾਗਰਤੀ ਆਊਗੀ।
ਤਾਂ ਇਹ ਸਨ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਨੇ ਜਿੱਥੇ ਪੰਜ ਤਰੀਕ ਵਾਲੇ ਪ੍ਰੋਗਰਾਮਾਂ ਦੇ ਵਿੱਚ ਵਿਸਤਾਰ ਨਾਲ ਦੱਸਿਆ, ਉੱਥੇ ਹੀ ਇਹਨਾਂ ਨੇ ਇਹ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਦੇ ਲੀਡਰਾਂ ਦੇ ਬਿਆਨ ਆਏ ਨੇ ਕਿ ਮੋਰਚੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਜਿਹੜੇ ਨੇ ਮੋਰਚੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕਿਹੜੇ-ਕਿਹੜੇ ਹੋਰ ਅਜਿਹੇ ਵਿਅਕਤੀ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦਾ ਸਬੰਧ ਆਰ ਐਸ ਐਸ ਦੇ ਨਾਲ ਹੈ, ਤਾਂ ਅਸੀਂ ਇਸ ਦੀ ਘੋਖਣ ਦੀ ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਵੱਲੋਂ ਹਰੇਕ ਤਰ੍ਹਾਂ ਦੇ ਨਸ਼ਾ ਤਸਕਰਾਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਮੁਹਿੰਮ ਹੈ ਜਿਹੜੀ ਚਲਾਈ ਜਾ ਰਹੀ ਹੈ। ਸੋ ਇਸੇ ਮੁਹਿੰਮ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਹੋਈ ਹੈ। ਪੁਲਿਸ ਨੇ ਦੋ ਕਿਲੋ ਇਕਤਾਲੀ ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਸੋ ਨਸ਼ੇ ਦੀ ਇਹ ਖੇਪ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ। ਸੋ ਪ੍ਰੈਸ ਕਾਨਫਰੰਸ ਦੇ ਦੌਰਾਨ ਐਸਐਸਪੀ ਫਾਜ਼ਿਲਕਾ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਥਾਣਾ ਸਦਰ ਜਲਾਲਾਬਾਦ ਦੀ ਟੀਮ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਪੁਲ ਨਹਿਰ ਬਸਤੀ ਸਰੂਪ ਦਾਸ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੇ ਉੱਤੇ ਮੌਜੂਦ ਸੀ। ਤਾਂ ਮੁਖਬਰ ਖਾਸ ਨੇ ਮੁੱਖ ਅਫਸਰ ਥਾਣਾ ਨੂੰ ਇਤਲਾਹ ਦਿੱਤੀ ਕਿ ਕੇਵਲ ਸਿੰਘ ਨਾਮੀ ਤਸਕਰ ਹੈਰੋਇਨ ਵੇਚਣ ਦਾ ਕੰਮ ਕਰਦਾ ਹੈ, ਜਿਸ ਨੇ ਟਾਹਲੀਵਾਲਾ ਅਤੇ ਚੱਕ ਬਜੀਦਾ ਦੇ ਏਰੀਆ ਦੇ ਵਿੱਚੋਂ ਪਾਕਿਸਤਾਨ ਦੇ ਸਮਗਲਰਾਂ ਪਾਸੋਂ ਡਰੋਨ ਦੇ ਰਾਹੀਂ ਹੈਰੋਇਨ ਮੰਗਵਾਈ ਸੀ ਅਤੇ ਅੱਗੇ ਸਪਲਾਈ ਕਰਨ ਦੇ ਲਈ ਉਹ ਬਿਨਾਂ ਨੰਬਰੀ ਮੋਟਰਸਾਈਕਲ ਦੇ ਉੱਤੇ ਬਾਰਡਰ ਦੀ ਤਰਫੋਂ ਨਾਨਕ ਨਗਰੀ ਲਿੰਕ ਰੋਡ ਤੋਂ ਹੁੰਦਾ ਹੋਇਆ ਫਾਜ਼ਿਲਕਾ ਫਿਰੋਜ਼ਪੁਰ ਰੋਡ ਨੂੰ ਆ ਰਿਹਾ ਸੀ। ਸੋ ਮੁਖਬਰ ਖਾਸ ਦੀ ਦੱਸੀ ਜਗ੍ਹਾ ਤੇ ਟੀ ਪੁਆਇੰਟ ਨਾਨਕ ਨਗਰੀ ਦੇ ਉੱਤੇ ਪੁਲਿਸ ਨੇ ਨਾਕਾਬੰਦੀ ਕੀਤੀ ਤੇ ਦੌਰਾਨੇ ਨਾਕਾਬੰਦੀ ਕੇਵਲ ਸਿੰਘ ਨੂੰ ਕਾਬੂ ਕਰਕੇ ਉਸਦੇ ਕੋਲੋਂ ਦੋ ਕਿਲੋ ਇਕਤਾਲੀ ਗ੍ਰਾਮ ਹੈਰੋਇਨ ਬਰਾਮਦ ਕਰ ਲਈ ਗਈ ਹੈ ਅਤੇ ਉਸ ਪਾਸ ਮੌਜੂਦ ਮੋਟਰਸਾਈਕਲ ਜੋ ਕਿ ਬਿਨਾਂ ਨੰਬਰ ਤੋਂ ਸੀ, ਉਸ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ। ਸੋ ਮੁੱਢਲੀ ਪੁੱਛਗਿੱਛ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਕੇਵਲ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਚੱਕ ਬਜੀਦਾ ਪਾਕਿਸਤਾਨ ਦੇ ਸਮਗਲਰਾਂ ਪਾਸੋਂ ਡਰੋਨ ਦੇ ਰਾਹੀਂ ਹੈਰੋਇਨ ਮੰਗਵਾ ਕੇ ਅੱਗੇ ਵੇਚਣ ਜਾ ਰਿਹਾ ਸੀ। ਸੋ ਦੋਸ਼ੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਅਤੇ ਉਸ ਪਾਸੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
Punjab ਸਰਕਾਰ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨ ਚੱਲ ਰਹੀ ਹੈ, ਮੁਹਿੰਮ ਚਲਾਈ ਵੀ ਹੈ, ਉਹਦੇ 'ਚ ਹੀ ਜਿਹੜਾ ਅ, ਜਲਾਲਾਬਾਦ ਪੁਲਿਸ ਨੂੰ ਸਫਲਤਾ ਮਿਲੀ ਹੈ। ਅ, ਮੁਖਬਰ ਨੇ ਦੱਸਿਆ ਕਿ ਕੇਵਲ ਸਿੰਘ ਨਾਮ ਦਾ ਬੰਦਾ ਹੈਗਾ ਚੱਕ ਬਜੀਦਾ ਦਾ, ਹੈਰੋਇਨ ਦਾ ਸਮਗਲਰ ਹੈ ਤੇ ਉਹ ਕੰਟੀਨਿਊਸ ਜਿਹੜਾ ਹੈਗਾ ਹੁਣ ਸਮਗਲਿੰਗ ਲਿਆ ਰਿਹਾ ਸਮਾਨ ਤੇ ਡਰੋਨ ਰਾਹੀਂ ਜਿਹੜਾ ਹੈਗਾ ਉਹ ਸਮਾਨ ਲੈ ਕੇ ਆ ਰਿਹਾ। ਮੁੱਖ ਅਫਸਰ ਸਦਰ ਨੇ ਆਪਣਾ ਜਿਹੜੇ ਹੈਗਾ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਅਹ, ਕੇਵਲ ਸਿੰਘ ਜਿਹੜਾ ਹੈਗਾ ਉਹਨਾਂ ਦੇ ਹੱਥ ਆਇਆ ਤੇ ਉਸ ਨੂੰ ਚੈਕਿੰਗ ਦੌਰਾਨ ਦੋ ਕਿਲੋ ਚਾਲੀ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ। ਇਹ ਅਹ, ਜਿਹੜੀ ਹੈਗੀ ਹੈ ਇਹ ਕਾਫੀ ਵੱਡੀ ਸਫਲਤਾ ਹੈ ਤੇ ਕੇਵਲ ਸਿੰਘ ਜਿਹੜਾ ਹੈਗਾ ਇਹ ਪਤਾ ਲੱਗਿਆ ਹੈਗਾ ਕਿ ਇਹਨੇ ਹੁਣ ਪਿੱਛੇ ਜੇ ਤਿੰਨ ਚਾਰ ਵਾਰ ਜਿਹੜਾ ਹੈਗਾ ਟਰਾਂਸ ਬਾਰਡਰ ਜਿਹੜੀ ਹੈਗੀ ਆ ਉਹ ਹੈਰੋਇਨ ਦੀ ਜਿਹੜੀ ਹੈਗੀ ਸਮਗਲਿੰਗ ਕਰ ਰਿਹਾ। ਸੋ ਇਹਦੇ ਚ ਜਿਹੜਾ ਹੈਗਾ ਇਹਦੇ ਚ ਡੀਪਲੀ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਫਾਰਵਰਡ ਬੈਕਵਰਡ ਲਿੰਕ ਦੇਖ ਕੇ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਰਾਂਸ ਬਾਰਡਰ ਤੇ ਪਲੱਸ ਇੱਥੋਂ ਜਿਹੜੀ ਅੱਗੇ ਸਪਲਾਈ ਹੁੰਦੀ ਹੈ, ਕਿੱਥੇ ਹੁੰਦੀ ਹੈ, ਉਹ ਸਾਰੇ ਨੂੰ ਜਿਹੜਾ ਹੈਗਾ ਅਸੀਂ ਇਹਨੂੰ ਬ੍ਰੇਕ ਕਰਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਅਹ, ਇਹ, ਜੋ ਇਹਦੀ ਪੁੱਛਗਿੱਛ ਚ ਆਊਗਾ ਉਹ ਅੱਗੇ ਦੱਸਿਆ ਜਾਊਗਾ। ਜੈ ਹਿੰਦ।
ਅੱਗੇ ਵਧਦੇ ਹਾਂ, ਉਧਰ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਆ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਸੋ ਪਾਰਟੀ ਦੀ ਇਹ ਮੁਹਿੰਮ ਪੱਚੀ ਫਰਵਰੀ ਤੱਕ ਚੱਲਦੀ ਰਹੇਗੀ ਤੇ ਇਸ ਦੇ ਦੌਰਾਨ ਪਾਰਟੀ ਵੱਲੋਂ ਪੱਚੀ ਲੱਖ ਮੈਂਬਰ ਬਣਾਉਣ ਦਾ ਟੀਚਾ ਮਿੱਥਿਆ ਗਿਆ। ਸੋ ਦੱਸ ਦਈਏ ਕਿ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਤੇ ਇੱਕ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਅਤੇ ਇਸ ਦੇ ਨਾਲ ਹੀ ਅੱਜ ਪਾਰਟੀ ਦੇ ਸੰਸਦੀ ਬੋਰਡ ਦੀ ਮੀਟਿੰਗ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਚੰਡੀਗੜ੍ਹ ਦੇ ਮੁੱਖ ਦਫ਼ਤਰ ਵਿਖੇ ਹੋਈ ਹੈ। ਸੋ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਵੀ ਪਾਰਟੀ ਦੀ ਮੈਂਬਰਸ਼ਿਪ ਹੈ ਜਿਹੜੀ ਪ੍ਰਾਪਤ ਕਰ ਲਈ। ਸੋ ਸੰਸਦੀ ਬੋਰਡ ਦੇ ਹੋਰ ਮੈਂਬਰਾਂ ਨੇ ਵੀ ਮੈਂਬਰਸ਼ਿਪ ਹੈ ਜਿਹੜੀ ਪ੍ਰਾਪਤ ਕੀਤੀ ਹੈ। ਉੱਥੇ ਹੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਵੀਹ ਜਨਵਰੀ ਨੂੰ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਵੀ ਕੀਤਾ ਗਿਆ। ਸੋ ਪਹਿਲੇ ਪੜਾਅ ਦੇ ਵਿੱਚ ਪੱਚੀ ਲੱਖ ਮੈਂਬਰ ਜੋੜਨ ਦਾ ਟੀਚਾ ਸੀ। ਉੱਥੇ ਹੀ ਮੈਂਬਰਸ਼ਿਪ ਮੁਹਿੰਮ ਬਾਦਲ ਪਿੰਡ ਤੋਂ ਸ਼ੁਰੂ ਹੋ ਗਈ ਹੈ। ਉੱਥੇ ਹੀ ਸੰਸਦੀ ਬੋਰਡ ਤੋਂ ਬਾਅਦ ਸਾਰੇ ਆਗੂ ਮੋਹਾਲੀ ਜਾਣਗੇ। ਨਾਲ ਹੀ ਦੱਸ ਦਈਏ ਕਿ ਪਟਿਆਲਾ, ਸੰਗਰੂਰ ਅਤੇ ਮੋਹਾਲੀ ਦੇ ਵਿੱਚ ਵੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋ ਗਈ। ਸੋ ਦੂਜੇ ਰਾਜਾਂ ਦੇ ਲਈ ਪਾਰਟੀ ਸੰਵਿਧਾਨ ਦੇ ਵਿੱਚ ਡੈਲੀਗੇਟਾਂ ਦੀ ਗਿਣਤੀ ਵੀ ਨਿਰਧਾਰਤ ਕਰ ਦਿੱਤੀ ਗਈ ਹੈ। ਸੋ ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਵੀ ਹਾਜ਼ਰ ਹੋਏ ਸੀ ਔਰ ਸਾਰੇ ਹਲਕਾ ਇੰਚਾਰਜ ਸਾਹਿਬਾਨ ਵੀ ਹਾਜ਼ਰ ਹੋਏ ਸੀ। ਉਸ ਦਿਨ ਫੈਸਲਾ ਕੀਤਾ ਗਿਆ ਸੀ ਕਿ ਵੀਹ ਜਨਵਰੀ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂਬਰਸ਼ਿਪ ਡਰਾਈਵ ਹੈ, ਭਰਤੀ ਮੁਹਿੰਮ ਹੈ, ਉਹ ਸ਼ੁਰੂ ਕੀਤੀ ਜਾਏਗੀ ਔਰ ਪਹਿਲੀ ਸਟੇਜ ਦੇ ਉੱਤੇ ਪੱਚੀ ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਮਿੱਥਿਆ ਗਿਆ ਸੀ। ਅੱਜ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮੁਹਿੰਮ ਹੈ, ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ, ਉਹਦੇ ਮੁਤਾਬਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਸਵੇਰੇ ਸਾਡੇ ਸਤਿਕਾਰਯੋਗ ਲੀਡਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸਕ ਰੋਲ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦੇ ਨਗਰ ਤੋਂ, ਉਹਨਾਂ ਦੀ ਕਰਮ ਭੂਮੀ ਤੋਂ, ਬਾਦਲ ਪਿੰਡ ਤੋਂ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਮੁਹਿੰਮ ਪਹਿਲਾਂ ਸ਼ੁਰੂ ਕੀਤੀ ਸੀ। ਹੁਣ ਪਾਰਲੀਮੈਂਟ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਔਰ ਸਾਰੇ ਲੀਡਰ ਸਾਹਿਬਾਨ ਨੇ ਮੋਹਾਲੀ ਜਾਣਾ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਾਰ ਪਰਮਬੰਸ ਸਿੰਘ ਰੋਮਾਣਾ ਜੀ ਨੇ ਸ਼ੁਰੂ ਕੀਤੀ ਹੈ, ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਹੈ, ਸੰਗਰੂਰ ਦੇ ਵਿੱਚ ਵੀ ਕੀਤੀ ਗਈ ਹੈ।
ਔਰ ਸਾਰੇ ਪੰਜਾਬ ਤੋਂ ਜ਼ਿਲ੍ਹਿਆਂ ਦੇ ਜਥੇਦਾਰ ਸਾਹਿਬਾਨ, ਐਮਐਲਏ, ਐਕਸ ਐਮਐਲਏ, ਬਾਕੀ ਲੀਡਰ ਸਾਹਿਬਾਨ ਪਾਰਟੀ ਦੇ ਮੁੱਖ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਲੈ ਕੇ ਜਾਣੇ ਸ਼ੁਰੂ ਹੋ ਗਏ ਹੈ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ, ਉਹਦੇ ਮੁਤਾਬਕ ਅੱਜ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੀ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਨੀ ਕਿਵੇਂ ਕਰਨੀ ਹੈ, ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਬਜ਼ਰਵਰ ਸਾਹਿਬਾਨ ਭਾਵੇਂ ਦੂਜੀਆਂ ਸਟੇਟਾਂ ਦੇ ਨੇ, ਭਾਵੇਂ ਜ਼ਿਲ੍ਹਿਆਂ ਦੇ ਨੇ, ਸਾਰਿਆਂ ਦੇ ਨਾਲ ਤਾਲਮੇਲ ਕਰਕੇ ਤੇ ਇਹਨੂੰ ਵੀਹ ਫਰਵਰੀ ਤੱਕ ਜੋ ਟੀਚਾ ਮਿੱਥਿਆ ਉਹ ਪੂਰਾ ਕਰਕੇ ਤੇ ਇੱਕ ਮਾਰਚ ਨੂੰ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਹੋਣੀ। ਜਿਹੜਾ ਸਾਡਾ ਭਰਤੀ ਦਾ ਸਿਸਟਮ ਹੈ, ਉਹਦੇ 'ਚ ਪੰਜ ਸਾਲਾਂ ਵਾਸਤੇ ਦਸ ਰੁਪਏ ਸਾਡੀ ਮੈਂਬਰਸ਼ਿਪ ਫੀਸ ਹੁੰਦੀ ਹੈ ਔਰ ਇਹ ਭਰਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ ਸੌ ਮੈਂਬਰ ਜਿਹੜੇ ਆ ਉਹ ਭਰਤੀ ਕੀਤੇ ਜਾਂਦੇ। ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ ਸੌ ਮੈਂਬਰ ਭਰਤੀ ਕਰ ਲੈਂਦਾ, ਉਹ ਜਿਹੜਾ ਸਰਕਲ ਦਾ ਡੈਲੀਗੇਟ ਬਣ ਜਾਂਦਾ ਔਰ ਜਿੰਨੇ ਇੱਕ ਸਰਕਲ ਦੇ ਡੈਲੀਗੇਟ ਹੁੰਦੇ ਆ ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜਥੇਦਾਰ ਹੈ ਸਾਡਾ, ਉਹਦੀ ਚੋਣ ਜਿਹੜੀ ਆ ਉਹ ਸਰਕਲ ਦੇ ਜਥੇਦਾਰ ਕਰਦੇ। ਔਰ ਜਿਹੜਾ ਪਾਰਟੀ ਦਾ ਲੀਡਰ ਪੱਚੀ ਸਰਕਲ ਦੇ ਜਿਹੜਾ ਉਹ ਜਥੇਦਾਰ ਜਿਹੜੇ ਸਰਕਲ ਦੇ ਡੈਲੀਗੇਟ ਜਿਹੜਾ ਬਣਾ ਲੈਂਦਾ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ।
ਅੱਗੇ ਵਧਦੇ ਹਾਂ, ਉਧਰ ਮਿਸ਼ਨ ਨਿਸ਼ਚੇ ਦੇ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਦੁਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੀ ਰਹਿਨੁਮਾਈ ਹੇਠ ਸਰਕਾਰੀ ਕਾਲਜ ਦੇ ਖੇਡ ਮੈਦਾਨ ਦੇ ਵਿੱਚ ਵੱਡਾ ਖੇਡ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਵਾਲੀਬਾਲ ਮੈਚ ਅਤੇ ਸਾਂਝੀ ਦੌੜ ਦਾ ਵੀ ਆਯੋਜਨ ਕੀਤਾ ਗਿਆ। ਸੋ ਪ੍ਰੋਗਰਾਮ ਦੇ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਤੋਂ ਇਲਾਵਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵਿਸ਼ੇਸ਼ ਤੌਰ ਤੇ ਪਹੁੰਚੇ, ਜਦਕਿ ਆਰਮੀ ਦੇ ਕੁਝ ਸੀਨੀਅਰ ਅਧਿਕਾਰੀ ਵੀ ਪ੍ਰੋਗਰਾਮ ਦੇ ਵਿੱਚ ਮੌਜੂਦ ਸਨ। ਉੱਥੇ ਹੀ ਪੰਜਾਬ ਦੇ ਨਾਮਵਰ ਸਿੰਗਰ ਸਾਬੀ ਭਿੰਡਰ ਤੇ ਬਾਗੀ ਸ਼ਿੰਦੇਵਾਲਾ ਨੇ ਵੀ ਸ਼ਿਰਕਤ ਕੀਤੀ ਹੈ। ਸੋ ਉਹਨਾਂ ਨੇ ਵੀ ਆਪਣੇ ਸੰਬੋਧਨ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਪ੍ਰਤੀ ਸੁਚੇਤ ਰਹਿਣ ਦੇ ਲਈ ਖਾਸ ਸੰਦੇਸ਼ ਦਿੱਤਾ ਹੈ। ਇਸ ਦੌਰਾਨ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਤੇ ਵਾਲੀਬਾਲ ਮੈਚ ਵੀ ਕਰਵਾਏ ਗਏ। ਸੋ ਇਸ ਮੌਕੇ ਐਸਪੀ ਜੁਗਰਾਜ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਅਜਿਹੇ ਪ੍ਰੋਗਰਾਮ ਕਰਵਾਉਣ ਦਾ ਮੁੱਖ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਜਾਗਰੂਕ ਕਰਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨਾ ਹੈ।
ਦੇਖੋ, ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਰੰਗਲਾ ਪੰਜਾਬ ਸਾਰਿਆਂ ਦੇ ਵਿੱਚ ਰੰਗਲੇ ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਸ ਪੰਜਾਬ ਦੀ ਜਿਹੜੀ ਝਲਕ ਅੱਜ ਇੱਥੇ ਗੁਰਦਾਸਪੁਰ ਦੇ ਵਿੱਚ ਮਾਨਯੋਗ ਡੀਜੀਪੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਸਪੀ ਹਰੀਸ਼ ਦਿਆਮਾ ਜੀ ਨੇ ਅੱਜ ਇਹ ਪਹਿਲ ਕਦਮੀ ਕੀਤੀ ਹੈ ਔਰ ਇਹ ਪ੍ਰੋਗਰਾਮ ਜਿਹੜਾ ਮਿਸ਼ਨ ਨਿਸ਼ਚੇ ਦੇ ਤਹਿਤ ਮੈਂ ਹਾਂ ਪੰਜਾਬ ਪ੍ਰੋਗਰਾਮ ਜਿਹੜਾ ਉਹ ਅੱਜ ਇੱਥੇ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਸਕੂਲ ਕੁੱਲ ਪੰਜਾਹ ਸਕੂਲਾਂ ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਸ ਦੇ ਨਾਲ ਵਾਲੀਬਾਲ ਦੇ ਮੈਚਿਸ ਇੱਥੇ ਕਰਵਾਏ ਗਏ ਨੇ, ਸਿਟੀ ਵਾਕ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਬੱਚਿਆਂ ਨੇ ਵਾਕ ਕਰਦੇ ਹੋਏ ਸ਼ਹਿਰ ਦੇ ਵਿੱਚ ਇੱਕ ਮੈਸੇਜ ਕਨਵੇ ਕੀਤਾ ਹੈ ਕਿ ਅਸੀਂ ਨਸ਼ੇ ਦੇ ਅਤੇ ਚਾਈਨਾ ਡੋਰ ਦੇ ਅਗੇਂਸਟ ਜਿਹੜੀ ਆ ਉਹ ਤਕੜੇ ਹੋ ਕੇ ਲੜਾਈ ਲੜਾਂਗੇ। ਔਰ ਮੈਂ ਇਹ ਦੱਸਦੇ ਹੋਏ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹਿਲ ਸਾਹਿਬ ਨੇ ਉਚੇਚੇ ਤੌਰ ਤੇ ਇੱਥੇ ਆਣ ਕੇ ਸਾਡਾ ਮਾਣ ਵਧਾਇਆ, ਕਿਉਂਕਿ ਇਹ ਜਿਹੜੀਆਂ ਮੂਮੈਂਟਸ ਹੁੰਦੀਆਂ ਨੇ, ਜਿਹੜੇ ਮਿਸ਼ਨ ਹੁੰਦੇ ਨੇ, ਇਹ ਸੁਸਾਇਟੀ ਦੀ ਭਲਾਈ ਵਾਸਤੇ ਹੁੰਦੇ ਨੇ। ਔਰ ਮੈਂ ਸਮਝਦਾ ਕਿ ਜਦੋਂ ਤੱਕ ਪੂਰੀ ਸੁਸਾਇਟੀ, ਪੂਰੇ ਇੱਥੋਂ ਦੇ ਸਿਵਲੀਅਨਸ ਜਿਹੜੇ ਹੈਗੇ ਨੇ, ਉਹ ਸਾਡਾ ਸਾਥ ਨਹੀਂ ਦੇਣਗੇ, ਉਦੋਂ ਤੱਕ ਇਸ ਲੜਾਈ ਦੇ ਅਗੇਂਸਟ ਜਿਹੜਾ ਹੈਗਾ ਉਹ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਪਰ ਅੱਜ ਇਸ ਗੱਲ ਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ ਕਿ ਜਿਸ ਤਰ੍ਹਾਂ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬੱਚਿਆਂ ਨੇ ਦਿੱਤਾ, ਪਬਲਿਕ ਨੇ ਦਿੱਤਾ, ਪ੍ਰਸ਼ਾਸਨ ਆਲਰੇਡੀ ਇਸ ਦੇ ਵਿੱਚ ਨਾਲ ਸੀਗਾ। ਔਰ ਇਹ ਸਾਰੀ ਲੜਾਈ ਅੱਜ ਅਸੀਂ, ਮੈਂ ਇਹ ਕਹਿੰਦੇ ਹੋਏ ਮੈਨੂੰ ਕੋਈ ਵੀ ਇਹਦੇ ਵਿੱਚ ਝਿਜਕ ਨਹੀਂ ਕਿ ਅਸੀਂ ਬਹੁਤ ਜਲਦ ਇੱਥੇ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ ਇੱਥੋਂ ਸ਼ੁਰੂਆਤ ਕਰਾਂਗੇ, ਜੋ ਕਿ ਸਾਰੇ ਪੰਜਾਬ ਦੇ ਵਿੱਚ ਅੱਗੇ ਚੱਲ ਕੇ ਲੋਕਾਂ ਨੂੰ ਇਹ ਮੈਸੇਜ ਆਏਗਾ ਕਿ ਬਿਲਕੁਲ ਲੋਕ, ਪੁਲਿਸ, ਪ੍ਰਸ਼ਾਸਨ, ਹਰ ਵਰਗ ਦੇ ਜਿਹੜੇ ਲੋਕ ਨੇ ਉਹ ਨਸ਼ੇ ਦੇ ਖਿਲਾਫ ਨੇ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਬਿਲਕੁਲ ਰੰਗਲਾ ਪੰਜਾਬ ਹੈ। ਇਹ ਬਿਲਕੁਲ ਗਲਤ ਪ੍ਰੋਪਗੈਂਡਾ ਕੀਤਾ ਜਾ ਰਿਹਾ ਸੀਗਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਆ ਉਹ ਨਸ਼ਾ, ਪਰ ਮੈਂ ਅੱਜ ਜਦੋਂ ਇੱਥੇ ਦੇਖਦਾ ਕਿ ਬੱਚੇ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰ ਰਹੇ ਨੇ। ਅਗਰ ਤੁਸੀਂ ਇੰਡੀਆ ਦੀਆਂ ਟੀਮਾਂ ਦੇ ਵਿੱਚ ਦੇਖੋ, ਹਾਕੀ ਦੇ ਵਿੱਚ ਦੇਖੋ ਜਾਂ ਬਾਕੀ ਮੈਚਸ ਦੇ ਵਿੱਚ ਦੇਖੋ, ਪੰਜਾਬ ਦੀ ਪਾਰਟੀਸਪੇਸ਼ਨ ਕਿੱਡੇ ਵੱਡੇ ਲੈਵਲ ਤੇ ਹੈ, ਕਿੰਨੇ ਕਿੰਨੇ ਬੱਚੇ ਮੈਡਲ ਜਿੱਤ ਕੇ ਆ ਰਹੇ ਨੇ। ਸੋ ਸਿਰਫ ਸਾਨੂੰ ਇੱਕ ਸਹੀ ਪਿਕਚਰ ਅੱਗੇ ਲੈ ਕੇ ਆਉਣ ਦੀ ਲੋੜ ਹੈ ਔਰ ਉਹਦੇ ਵਾਸਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪਬਲਿਕ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਅਤੇ ਅਸੀਂ ਦੱਸ ਸਕੀਏ ਕਿ ਮੈਂ ਹਾਂ ਪੰਜਾਬ। ਇਹ ਪੰਜਾਬ ਉਹ ਹੈ ਜਿਹੜਾ ਯੋਧਿਆਂ ਦੀ ਧਰਤੀ ਹੈ, ਮੈਡਲ ਜਿੱਤਦੀ ਹੈ, ਹਮੇਸ਼ਾ ਅੱਗੇ ਰਹੇਗੀ।
ਅੱਜ ਦੇ ਦੱਸ ਦਿਓ।
ਅੱਜ ਮੈਂ ਹਾਂ ਪੰਜਾਬ ਜੋ ਅ, ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰਦਾਸਪੁਰ ਪ- ਪੁਲਿਸ ਵੱਲੋਂ ਜਿਹੜਾ ਮਿਸ਼ਨ ਨਿਸ਼ਚੈ ਤਹਿਤ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇੱਕ ਬਹੁਤ ਵਧੀਆ ਉਪਰਾਲਾ। ਔਰ ਮੈਂ ਸਾਰੇ ਪੁਲਿਸ ਆਫੀਸਰਸ ਨੂੰ, ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਸਾਰੀ team, SP headquarter, SP D ਔਰ ਉਹਨਾਂ ਦੇ ਬਾਕੀ ਸਾਰੇ ਆਫਿਸ ਆਫੀਸਰ ਸਾਹਿਬਾਨ ਇੱਥੇ ਖੜ੍ਹੇ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਇਲਾਕੇ ਵੱਲੋਂ ਧੰਨਵਾਦ ਕਰਦਾ ਕਿ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਇਹਨਾਂ ਨੇ ਇੱਕ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਕਿਵੇਂ ਲੜਨਾ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਾਂ ਖੇਡ ਮੈਦਾਨਾਂ 'ਚ ਕਿਵੇਂ ਲੈ ਕੇ ਆਉਣਾ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਔਰ ਇਹਦੇ ਨਾਲ ਮੈਂ ਸਮਝਦਾ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜੀ ਅੱਜ ਭਟਕੀ ਹੋਈ ਆ, ਜਿੱਥੇ ਕਾਨੂੰਨ ਨੇ ਆਪਣਾ ਕੰਮ ਕਰਨਾ, ਉਸ ਤੋਂ ਇਲਾਵਾ ਜੇ ਆਪਾਂ ਇੱਕ ਆਮ ਰਾਏ ਬਣਾ ਜਾਂਦੇ ਹਾਂ, ਇੱਕ ਪਬਲਿਕ ਓਪੀਨੀਅਨ ਬਣਾ ਦਿੰਦੇ ਹਾਂ ਵੀ ਇਹ ਇੱਕ ਇੱਲਤ ਆ, ਇਹਦੇ ਖਿਲਾਫ ਲੜਨਾ, ਤੇ ਫਿਰ ਮੈਂ ਸਮਝਦਾ ਵੀ ਕਾਨੂੰਨ ਨਾਲੋਂ ਵੀ ਇਹ ਜ਼ਿਆਦਾ ਕੰਮ ਕਰੂਗੀ। ਔਰ ਜਿਸ ਵਕਤ ਇਹੋ ਜਿਹੇ ਪ੍ਰੋਗਰਾਮ ਕਰਾਏ ਗਏ ਨੇ, ਅੱਜ ਨੌਜਵਾਨਾਂ ਨੇ ਵੱਖਰੀ ਵੱਖਰੀ ਐਕਟੀਵਿਟੀ ਦੇ ਵਿੱਚ ਹਿੱਸਾ ਲਿਆ, ਵਾਲੀਬਾਲ ਦੇ ਮੈਚ ਹੋਏ ਨੇ, ਆ ਬੱਚੇ ਭੰਗੜਾ ਤੇ ਗਿੱਧਾ ਪਾ ਰਹੇ ਨੇ। ਸੋ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਆ ਕਿ ਇਹਨਾਂ ਦੀ ਐਨਰਜੀ ਜਿਹੜੀ ਆ ਉਹ ਡਾਇਵਰਟ ਕਰਕੇ ਚੰਗੇ ਕੰਮਾਂ ਦੇ ਵਿੱਚ ਪਾਈ ਜਾਏ, ਤਾਂ ਕਿ ਸੁਚਾਰੂ ਢੰਗ ਨਾਲ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਸਰ ਕਰ ਸਕਣ। ਸਿਰਫ ਪੰਜਾਬ ਪੁਲਿਸ ਦਾ ਅਕਸ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਨਹੀਂ ਆ, ਪਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾਉਣਾ ਵੀ ਆ। ਔਰ ਬਖੂਬੀ ਦੇ ਨਾਲ ਜਿਹੜੀ ਗੁਰਦਾਸਪੁਰ ਦੀ ਪੁਲਿਸ ਆ, ਉਹਨੇ ਆਪਣਾ ਰੋਲ ਜਿਹੜਾ ਅਦਾ ਕੀਤਾ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸ਼ੁਭ ਕਾਮਨਾਵਾਂ।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਟਕਰਾਅਬਾਜ਼ੀ ਦੇਖਣ ਨੂੰ ਮਿਲੀ ਹੈ। ਸੋ ਇਸ ਦੌਰਾਨ DSP ਰਾਹੁਲ ਭਾਰਦਵਾਜ ਨੂੰ ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਕਿਉਂਕਿ ਉਹ ਇਸ ਟਕਰਾਅਬਾਜ਼ੀ ਦੇ ਵਿੱਚ ਜ਼ਖਮੀ ਹੋ ਗਏ ਨੇ। ਭਾਵੇਂ ਇਸ ਮਾਮਲੇ ਦੇ ਵਿੱਚ ਫਿਲਹਾਲ ਦੋਵੇਂ ਹੀ ਧਿਰਾਂ ਸ਼ਾਂਤ ਹਨ, ਤਾਂ ਇੱਕ ਪਾਸੇ ਕਿਸਾਨਾਂ ਵੱਲੋਂ ਤੀਹ ਜਨਵਰੀ ਤੱਕ ਪਿੰਡ ਦੇ ਵਿੱਚ ਹੀ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ, ਤਾਂ ਦੂਜੇ ਪਾਸੇ ਪੁਲਿਸ ਵੱਲੋਂ ਟਕਰਾਅ ਤੋਂ ਬਾਅਦ ਦੋ ਵੱਖ-ਵੱਖ ਮਾਮਲੇ ਵੀ ਦਰਜ ਕੀਤੇ ਜਾ ਰਹੇ ਨੇ। ਸੋ ਜਾਣਕਾਰੀ ਦਿੰਦਿਆਂ ਐਸਪੀਡੀ ਨਰਿੰਦਰ ਸਿੰਘ ਨੇ ਦੱਸਿਆ ਕਿ ਅਦਾਲਤ ਦੇ ਹੁਕਮਾਂ ਤੋਂ ਬਾਅਦ ਪੁਲਿਸ ਵੱਲੋਂ ਪਿੰਡ ਜਿਉਂਦ ਵਿਖੇ ਨਕਸ਼ਾਬੰਦੀ ਅਤੇ ਮੁਰੱਬਾਬੰਦੀ ਕੀਤੀ ਜਾਣੀ ਸੀ ਅਤੇ ਇਸ ਦੌਰਾਨ ਜਿਉਂ ਹੀ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ, ਪਟਵਾਰੀ ਅਤੇ ਕਾਨੂੰਗੋ ਪਿੰਡ ਜਿਉਂਦ ਪਹੁੰਚੇ ਤਾਂ ਪਿੰਡ ਵਾਸੀਆਂ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਨੂੰ ਬੰਧਕ ਬਣਾ ਲਿਆ ਗਿਆ। ਸੋ ਇਸ ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ ਬੰਧਕ ਬਣਾਏ ਗਏ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਛੁਡਵਾਇਆ ਗਿਆ। ਸੋ ਇਸ ਦੌਰਾਨ ਹੀ ਜਦੋਂ ਪੁਲਿਸ ਫੋਰਸ ਵਾਪਸ ਮੁੜਨ ਲੱਗੀ ਤਾਂ ਕਿਸਾਨਾਂ ਅਤੇ ਪੁਲਿਸ ਦੇ ਵਿਚਕਾਰ ਟਕਰਾਅ ਹੋ ਗਿਆ ਤੇ ਇਸ ਟਕਰਾਅ ਦੇ ਦੌਰਾਨ DSP ਰਾਹੁਲ ਭਾਰਦਵਾਜ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦਾ ਇਲਾਜ ਹੁਣ ਪ੍ਰਾਈਵੇਟ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਸੋ ਪੁਲਿਸ ਵੱਲੋਂ ਇਹਨਾਂ ਦੋਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਪਰਚਾ ਜਿਹੜਾ ਦਰਜ ਕੀਤਾ ਜਾ ਰਿਹਾ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਅ, ਜਿਉਂਦ ਪਿੰਡ ਜਿਹੜਾ ਹੈਗਾ, ਉੱਥੋਂ ਦਾ ਇਸ਼ੂ ਹੈ। ਥਾਣਾ ਸਿ- ਅ, ਸਦਰ ਰਾਮਪੁਰਾ ਦਾ ਏਰੀਆ, ਸਬ ਡਿਵੀਜ਼ਨ ਫੂਲ ਪੈਂਦੀ ਹੈ। ਉੱਥੇ ਅੱਜ ਅ, ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਜ- ਅ, ਜਿਹੜੀ ਨਿਸ਼ਾਨਦੇਹੀ ਕਰਨੀ ਸੀਗੀ। ਸੋ ਸਾਡੀ ਟੀਮ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਪਹਿਲਾਂ ਉਹਨਾਂ ਨੇ ਜਿਹੜੇ ਪਿੰਡ ਵਾਲੇ ਨੇ, ਨਾਲ ਕਿਸਾਨ ਜਥੇਬੰਦੀਆਂ ਨੇ ਪਟਵਾਰੀ ਨੂੰ ਜਿਹੜਾ ਬੰਧਕ ਬਣਾ ਲਿਆ। ਜਦੋਂ ਫੋਰਸ ਨਾਲ ਉੱਥੇ ਜਿਹੜੇ ਪ- ਗੱਲਬਾਤ ਕਰਕੇ ਜਾਂ ਫੋਰਸ ਯੂਜ਼ ਕਰਕੇ ਉੱਥੇ ਪਟਵਾਰੀਆਂ ਨੂੰ ਜਿਹੜਾ ਹੈਗਾ ਪਹਿਲਾਂ ਰਿਹਾ ਕਰਵਾਇਆ ਗਿਆ। ਜਦੋਂ ਫੋਰਸ ਵਾਪਸ ਬੈਕ ਟਰੈਕ ਕਰ ਰਹੀ ਸੀਗੀ ਤਾਂ ਨਿਸ਼ਾਨਦੇਹੀ ਵਾਸਤੇ ਜਦੋਂ ਅੱਗੇ ਵਧੀ ਤਾਂ ਫਿਰ ਉਹਨਾਂ ਨੇ ਪੁਲਿਸ ਫੋਰਸ ਦੇ ਉੱਤੇ ਵੀ ਹਮਲਾ ਕਰ ਦਿੱਤਾ, ਜਿਸ ਨਾਲ ਜਿਹੜੇ ਹੈਗੇ ਸਾਡੇ DSP ਹੈੱਡਕੁਆਟਰ ਸ਼੍ਰੀ ਰਾਹੁਲ ਭਾਰਦਵਾਜ ਜੀ, ਉਹਨਾਂ ਦੀ ਇੰਜਰੀ ਹੋਈ ਹੈ, ਜਿਹਦੀ ਆਰਮ ਫ੍ਰੈਕਚਰ ਹੋਈ ਹੈ। ਨਾਲ ਜਿਹੜੇ ਉਹਨਾਂ ਦੇ ਗਨਮੈਨ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਸੋ ਇਸ ਸੰਬੰਧ ਦੇ ਵਿੱਚ ਅਸੀਂ ਦੋ ਮੁਕੱਦਮੇ ਜਿਹੜੇ ਪਟਵਾਰੀ ਨੂੰ ਬੰਧਕ ਬਣਾਉਣ ਤੇ ਸਾਡੇ DSP ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਸਬੰਧ ਦੇ ਵਿੱਚ ਦੋ ਮੁਕੱਦਮੇ ਦਰਜ ਕਰ ਰਹੇ ਹਾਂ ਸਦਰ ਰਾਮਪੁਰਾ ਦੇ ਵਿੱਚ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਕਿਸਾਨਾਂ ਦੇ ਕੋਈ ਪਰਚਾ ਦਰਜ ਹੋਇਆ, ਪਤਾ ਕੁਛ?
ਇਹਦੇ ਵਿੱਚ ਜਿਹੜੇ ਹੈਗੇ ਆ ਕੁਝ ਬਾਈ ਨੇਮ ਨੇ, ਕੁਝ ਅਨਨੋਨ ਨੇ। ਤਕਰੀਬਨ ਉੱਥੇ ਕਾਫੀ ਬੰਦੇ ਸੀਗੇ, ਉਹਦੇ ਵਿੱਚ ਕੁਝ ਪਿੰਡ ਵਾਲੇ ਨੇ, ਕੁਝ ਕਿਸਾਨ ਜਥੇਬੰਦੀ ਦੇ ਆਗੂ ਨੇ। ਸੋ ਦੋਨਾਂ ਪਰਚਿਆਂ ਦੇ ਵਿੱਚ ਅਲੱਗ-ਅਲੱਗ ਜਿਹੜੇ ਹੈਗੇ ਆ ਬਾਈ ਨੇਮ ਤੇ ਅਣਪਛਾਤੇ ਵਿਅਕਤੀ ਨੇ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।